ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਆਪਣਾ ਹੋ ਗਿਆ ਵਾ 101 ਦਿਨ, 101 ਦਿਨ ਪੂਰੇ ਹੋ ਜਾਣੇ ਅੱਜ ਆਪਣੇ। ਤੇ ਪਿੱਛੇ ਤਿਆਰੀ ਚੱਲ ਰਹੀ ਆ, ਤਿਆਰੀ ਅੱਜ ਚੱਲ ਰਹੀ ਆ ਡੰਡਾਂ ਦੀ। ਅੱਜ ਦੇਖਦੇ ਆ ਫਿਰ ਡੰਡ ਪੈਂਦੇ ਪਟਾਕੇ ਵੇਖਿਓ ਫਿਰ। ਅੱਜ ਗਰਮੀ ਵੀ ਲੋਹੜਿਆਂ ਦੀ ਆ, ਹੁੰਮ ਪੂਰਾ ਵਾ ਤੇ ਜ਼ੋਰ ਪੂਰਾ ਹੋਊਗਾ ਅੱਜ ਵੀ। ਤੇ ਵੇਖ ਸਕਦੇ ਪਿੱਛੇ ਤੁਸੀਂ ਤਿਆਰ ਚੱਲਣ ਡਿਆ ਈ ਓ। ਲਓ ਵੀ ਮਿੱਤਰੋ, ਅੱਜ ਥੋੜ੍ਹਾ ਜਿਹਾ ਨੈਸ਼ਨਲ ਦਾ ਕਰਨ ਡਏ ਆ ਚਿੱਲ ਛਿੱਲ। ਵੇਖੋ ਫੁਰਤੀਆਂ ਗੱਭਰੂ ਦੀਆਂ, ਵੇਖੋ, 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 ਵੇਖੋ ਫੁਰਤੀਆਂ। ਚੱਲ, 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 ਔਲ ਨੱਪ ਲਿਆ। ਛੱਡ ਦੇ, ਛੱਡ ਦੇ, ਛੱਡ ਦੇ। ਚੱਲ ਸਹਿਜ, ਸਹਿਜ ਆ ਓਏ, ਚੱਲ। ਚੱਲ ਗੋਰੀ, ਚੱਲ, ਚੱਲ। ਆ ਗਿਆ ਰੇਡਰ, ਆ ਗਿਆ। ਆ ਗਿਆ, ਆ ਗਿਆ, ਬੰਦਾ ਆ ਗਿਆ। ਚਲੋ, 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 ਸ਼ਾਬਾਸ਼। ਅੱਜ ਨੈਸ਼ਨਲ ਚੱਲੂ ਈ ਕੰਮ। ਜਾਵੇ ਨਾ ਬੰਦਾ, ਉਹ ਬੱਲੇ ਤੇਰੇ। ਚੱਲ, ਚੱਲ, ਚੱਲ। ਚੱਲ, ਚੱਲ ਪਿੱਛੇ ਵੇ। ਭੱਜ ਗਿਆ ਵਾ। ਚੱਲ ਬਾਹਰ ਆ, ਇਹਨੂੰ ਫੜੋ। ਧਿਆਨ ਨਾਲ, ਧਿਆਨ ਨਾਲ ਹਿੰਦੇ। ਉਹ ਜਾਵੇ ਨਾ। ਅੱਗੇ ਨੰਬਰ ਲੈ ਚੱਲਿਆ ਸੀ ਤੁਹਾਡੇ ਕੋਲ। ਹਿੰਦੇ, ਚੱਕ ਲਿਓ ਉਦਾਂ ਈ ਇਹਨੂੰ। ਉਹ ਦੱਲੂ ਤੇ ਮਾਰ ਟੱਚ। ਫੜੋ, ਫੜੋ ਇਹਨੂੰ। ਉਹ ਲੈ ਗਿਆ, ਮੋਟਾ ਨੰਬਰ ਲੈ ਗਿਆ। ਉਹ ਲੈ ਗਿਆ। ਉਹ ਜਿਹਨੂੰ ਹੱਥ ਲੱਗ ਗਿਆ, ਬਾਹਰ ਹੋ ਜਾਓ। ਉਹ ਨੰਬਰ ਲੈ ਗਿਆ ਉਹ। ਥਾਪੀ ਮਾਰ। ਕਿੰਨੇ ਬੰਦੇ ਬਾਹਰ ਗਏ? ਕਿੰਨਿਆਂ ਨੂੰ ਲੱਗਾ ਈ ਹੱਥ? ਚੱਲ। ਆਵੇ, ਆਵੇ, ਆਵੇ। ਸ਼ਾਬਾਸ਼, ਸ਼ਾਬਾਸ਼। ਉਹ ਮੋਟਾ ਭੱਜਿਆ ਆ ਤੁਹਾਡੇ ਤੋਂ। ਚੱਲ, ਚੱਲ, ਚੱਲ। ਓਏ, ਏ ਚੱਲ। ਚਲੋ, ਇਹ ਵੀ ਪਿੰਡ ਨੈਸ਼ਨਲ ਦੇ ਪੈ ਗਈ। ਉਹ ਤੂਤੇ ਕੀ ਕਰਦੇ ਆ ਯਾਰ? ਲਓ ਜੀ, ਪੈ ਗਈ ਆ ਰੇਡ ਫੇਰ ਸਾਹਨ ਦੀ। ਜਾ ਉਧਰ, ਉਧਰ ਬਿੱਲੇ ਵੱਲ ਜਾ ਭੱਜ ਕੇ, ਬਿੱਲਾ ਵੀ ਉਦਾਂ ਈ ਖੜ੍ਹਾ ਵਾ। ਚੱਲ, ਚੱਲ, ਚੱਲ। ਚੱਲ, ਚੱਲ, ਚੱਲ। ਉਹ ਚੱਕ ਲੋ, ਚੱਕ ਲੋ, ਚੱਕ ਲੋ। ਉਹ ਚੱਕ ਲੋ, ਚੱਕ ਲੋ ਇਹਨੂੰ। ਉਹ ਚੱਕ ਲੋ। ਉਹ ਜਾਵੇ ਨਾ, ਜ਼ੋਰ ਲਾਉਂਦਾ ਵਾ। ਉਹ ਛੱਡ ਦੋ, ਉਹ ਛੱਡ ਦੋ, ਮੋਟੇ ਨੂੰ ਛੱਡ ਦੋ, ਛੱਡ ਦੋ। ਇਹ ਕਹਿੰਦਾ ਆਪਾਂ ਤਾਂ ਨਹੀਂ ਲਾਇਆ ਕਰਨੀ ਬਿੱਟੂ ਭਾਈ, ਤੇ ਮੈਂ ਤਾਂ ਤਸੱਲੀਆਂ ਈ ਨਹੀਂ ਕਰਾਉਂਦਾ ਭਾਜੀ ਹੁਣ।
ਹਾਂ ਭਾਈ, ਇੰਨੀਆਂ ਤਸੱਲੀਆਂ ਕਰਾਉਣਾ, ਹੋਰ ਤੇ ਇੱਦਾਂ ਤਾਂ ਫੇਰ ਮਰਜ਼ੀ।
ਕਹਿੰਦਾ ਗੱਲ ਜੀ ਨਹੀਂ ਹੈਗੀ ਹੁਣ ਭਾਜੀ।
ਕਿਉਂ ਨਹੀਂ ਭਾਈ?
ਘਰੇ ਇਦਾਂ ਕਹਿੰਦਾ ਜਾ ਕੇ, ਕਹਿੰਦਾ ਹੁਣ।
ਭਾਈ, ਇਦਾਂ ਈ ਮੇਰੇ ਨਾਲ ਬਹਿ ਜਾਓ ਮੋਟਰਸਾਈਕਲ ਤੇ, ਭਾਵੇਂ ਘਰੇ ਪੁੱਛ ਆਵੋ।
ਹਾਂ।
ਇਦਾਂ ਕਦੀ।
ਤੇਰੇ ਨਾਲ ਕਿੱਦਾਂ ਬਹਿ ਜਾਣਾ ਭਾਜੀ ਮੋਟਰਸਾਈਕਲ ਤੇ, ਹੈਂ?
ਆਓ ਮੋਟਰਸਾਈਕਲ।
ਹੈਂ? ਦੱਸ। ਭਾਜੀ ਵੇਖ ਲੈ ਹੁਣ ਝੂਠਾ ਜਿਹਾ ਹੋਈ ਜਾਂਦਾ, ਮੂੰਹ ਥੱਲੇ ਨੂੰ, ਇਹਦੇ ਮਤਲਬ ਇਹਨੇ ਗੱਲ ਕਹੀ ਆ।
ਹਾਂ, ਕਦੋਂ ਭਾਈ ਝੂਠ ਬੋਲਦਾ, ਕਦੋਂ?
ਬਾਕੀ ਭਾਈ ਵੇਖ ਲੈ ਲਸਣ ਕਿੰਨਾ ਲਿਆਇਆ ਤੇਰੇ ਲਈ ਅੱਜ।
ਉਹ ਭਾਈ ਬੀ ਵਾਲਾ, ਲਾਉਣ ਵਾਲਾ, ਖਾਣ ਵਾਲਾ ਨਹੀਂ ਗਾ। ਖਾਣ ਵਾਲਾ ਨਹੀਂ, ਬੀ ਵਾਲਾ ਵਾ। ਖਾਣ ਵਾਲਾ ਪੁੱਛਣਾ।
ਖਾਣ ਵਾਲਾ ਤੇ ਇਹ ਖਾ ਜਾਂਦੇ ਤੇ ਬਾਕੀ ਤਾਂਹੀਓ ਭਾਜੀ ਹਰਖਿਆ ਫਿਰਦਾ, ਤੁਹਾਨੂੰ ਇਦਾਂ ਕਹਿੰਦਾ ਇਹ।
ਉਹ ਭਾਈ ਕਦੋਂ ਝੂਠ ਬੋਲਦਾ ਵਾ।
ਕੋਟੀ ਕਿੱਥੇ ਆ?
ਕੋਟੀ ਸੱਚੀ ਕਿਹਾ ਏਦਾਂ।
ਕੋਟੀ ਕਿੱਥੇ ਆ?
ਕੋਠੀ ਤੋਂ ਉਹ ਚਲੇ ਗਏ ਲੈ।
ਲਾਈਟ ਬੰਦ।
ਯਾਰ ਤੂੰ ਏਦਾਂ ਨਾ ਕਿਹਾ ਕਰ ਮੇਰਾ ਵੀਰ, ਠੀਕ ਆ ਸਹਿਜ?
ਤੇ ਆ।
ਓਏ, ਚੰਗਾ ਨਹੀਂ ਲੱਗਦਾ ਏਦਾਂ ਸਹਿਜ।
ਉਹ ਚੱਲ ਝੂਠ ਬੋਲਦਾ।
ਝੂਠ ਕਿਉਂ, ਸੱਚ ਹੈ।
ਭਾਈ ਝੂਠ ਬੋਲਦਾ।
ਝੂਠਾ ਹੀ ਆ।
ਓ ਜੀ, ਜਿੱਦਾਂ ਤੁਹਾਨੂੰ ਦੱਸਿਆ ਡੰਡਾਂ ਵਾਲੀ ਮਿਹਨਤ ਹੋ ਗਈ ਆ ਸਟਾਰਟ, ਤੇ ਦੇਖ ਸਕਦੇ ਤੁਸੀਂ ਮੁੰਡੇ ਲੱਗੇ ਹੀ। ਸ਼ਾਬਾਸ਼ ਸ਼ਾਬਾਸ਼, ਮਿਹਨਤੀ ਮੁੰਡੇ, ਮਿਹਨਤੀ ਮੁੰਡੇ। ਸ਼ਰਨਾ ਭਾਜੀ ਵੀ ਆਇਆ ਅੱਜ, ਹੈਂ? ਕਿੱਦਾਂ ਸ਼ਰਨੇ, ਠੀਕ ਆ? ਗੁੱਡ ਭਾਜੀ, ਗੁੱਡ ਮਾਰਨਿੰਗ ਜੀ। ਕੀ ਹਾਲ ਚਾਲ ਆ ਜੀ?
ਹਾਂਜੀ, ਠੀਕ ਆ ਜੀ।
ਕਰਾਈ ਜਾਂਦੇ ਤਸੱਲੀਆਂ?
ਹੋਰ ਹੋਰ ਜੀ।
ਬੰਦੇ ਦੇ ਵਿੱਚੋਂ ਕਹੀ ਜਾਂਦੇ ਤਸੱਲੀ ਨਹੀਂ ਕਰਾਉਂਦੇ।
ਅੱਜ ਕਰਾਉਣਾ, ਉਹਦੇ ਆ ਗਈ ਸੋਟੀ।
ਮੈਂ ਕਿਹਾ ਪਾਣੀ ਪੂਰੀ।
ਨਹੀਂ, ਉਹ ਦੇਖ ਲਾ, ਆ ਗਈ ਤਾਰ।
ਭਾਈ ਤੁਹਾਡਾ ਆਸ਼ੀਰਵਾਦ ਵੀ ਨਹੀਂ ਲਿਆ ਇਹਨੇ ਇੱਕ ਵਾਰੀ ਵੀ ਅੱਜ। ਧਿਆਇਆ ਵੀ ਨਹੀਂ ਇਹਨੇ ਭਾਜੀ ਅੱਜ ਕੇ।
ਕਿਉਂ ਲਿਆ?
ਨਹੀਂ ਲਿਆ, ਅਸੀਂ ਤਾਂ ਦੇਖਿਆ ਨਹੀਂ।
ਮੈਂ ਦੋਵੇਂ ਪੈਰਾਂ ਤੇ ਪੈਰੀਂ ਹੱਥ ਲਾਇਆ ਹਨਾ।
ਪਾਣੀ ਪਾਇਆ ਦੋਵੇਂ ਪੈਰਾਂ ਤੇ?
ਉਹ ਭਰਾਵਾ, ਪੈਰੀਂ ਹੱਥ।
ਹੱਥ ਲਾਇਆ ਵਾ। ਮੈਂ ਕਹਿੰਦਾ ਭਾਈ ਦੋਵੇਂ ਪੈਰਾਂ ਤੇ ਪਾਣੀ ਪਾਤਾ ਮੈਂ।
ਆਹ ਤੇ ਆ ਗਈ ਤਸੱਲੀ।
ਉਹ ਵੇਖ ਲਾ ਭਾਜੀ ਕਹਿੰਦਾ ਡਾਂਗ ਵੇਖੀਂ। ਸਹੀ ਸੂਈ ਕੋਈ ਨਹੀਂ ਲਾਉਂਦਾ ਭਾਜੀ। ਮੂੰਹ ਵੇਖ ਕਿੱਦਾਂ ਭੋਲਾ ਕਰ ਲਿਆ ਇਹਨੇ।
ਭਾਈ ਮੈਂ ਲਾ ਕੇ ਹਟਿਆ।
ਇੱਥੇ ਆ। ਚਲੋ। ਜੋਤੇ ਬੋਲੀ ਜਾ, ਵਿੱਚ ਗਾਣੇ ਨਹੀਂ ਹੋਣੇ ਚਾਹੀਦੇ, ਤੇ ਨਹੀਂ ਤੇ ਮੈਂ ਤੈਨੂੰ ਬੰਦਾ ਦੇ ਦੇਵਾਂ ਬੋਲਣ ਵਾਲਾ।
ਬੰਦਾ ਦੇ ਦੋ।
ਚੱਲ ਆ ਜਾ। ਚੱਲ ਗੋਟੀ ਭਾਜੀ, ਇਹਦੇ ਸਿੱਧੀ ਫੇਰ ਮਾੜੀ ਜੀ।
ਆਇਆ। ਨਹੀਂ ਭਾਜੀ, ਇਹਨਾਂ ਦਾ।
ਮੈਂ ਕੀ ਕਿਹਾ ਤੈਨੂੰ?
ਭਾਈ ਨੂਰ ਰੱਖ ਲਾ ਬੋਲਣ ਵਾਸਤੇ।
ਤੂੰ ਬੋਲੀ ਜਾ ਵਿੱਚ।
ਹਾਂਜੀ, ਤੇ ਪਹਿਲਾ ਸੈੱਟ ਹੋ ਗਿਆ ਹੈ ਸ਼ੁਰੂ ਡੰਡਾਂ ਦਾ। ਆਪਣੇ ਕੋਚ ਸਾਹਿਬ ਜੀ ਖੜੇ ਨੇ, ਡੰਡ ਲਵਾਉਂਦੇ ਨੇ।
ਇੱਧਰ ਆ।
ਲਾ ਹਟੇ ਅਸੀਂ।
ਤਿੰਨ ਲਾਏ ਮੇਰੇ ਸਾਹਮਣੇ ਉਹਨੇ।
ਕਿੰਨੇ ਲਾਏ ਤੂੰ?
ਸਹਿਜ, ਕਿੰਨੇ ਡੰਡ ਲਾਏ ਆ?
ਤਿੰਨ ਲਾ ਕੇ ਗਿਆ ਭਈ ਆਹ।
ਤਿੰਨ ਲਾ ਕੇ ਗਿਆ।
15 ਡੰਡ ਲਾ ਕੇ ਆ ਗਏ ਉੱਥੇ। ਐਵੇਂ 20 ਲਾਏ ਆ? 15 ਲਾਏ ਆ।
20 ਲਾਏ ਆ।
ਚੱਲ ਆ ਜਾ ਹੁਣ, 20 ਪਤਾ ਲੱਗ ਜਾਣੇ ਹੋ ਗਏ ਅੱਗੇ ਸੈੱਟ। ਚੱਲ ਚੱਲ ਚੱਲ, ਹੋ ਜਾ ਸ਼ੁਰੂ।
ਰੁਕ ਜਾ।
ਹੁਣ ਸਿੱਧੀ ਰੱਖ। ਅੱਠ ਲਾਏ।
ਭਾਜੀ ਕਹਿੰਦਾ, ਸਹਿਜ ਕਹਿੰਦਾ ਤਸੱਲੀ ਨਹੀਂ ਹੋਈ ਹਜੇ ਵੀ।
ਸਹਿਜ ਕਹਿੰਦਾ ਤਸੱਲੀ ਨਹੀਂ ਹੋਈ ਹਜੇ। ਚੱਲ ਬੱਸ ਕਰ, ਛੱਡ ਦੇ। ਲਓ ਜੀ, ਦੂਜਾ ਸੈੱਟ ਆ ਗਿਆ ਛਪਾਟਿਆਂ ਵਾਲਾ। ਸੀਟੀਆਂ ਲੈ ਕੇ ਹੋਏ ਆ ਕੋਚ ਸਾਹਿਬ ਦੁਆਲੇ।
ਇਹ ਬੱਸ ਭਾਜੀ ਕਹਿੰਦਾ।
ਕੌਣ ਇਹ? ਕਰਾਓ ਇਹਦੀ ਬੱਸ। ਹਿੰਦਪਾਲ, ਬੱਸ ਲਾ ਲਾ, ਕੋਈ ਨਾ, ਹਲਕੇ ਹਲਕੇ। ਚੱਲ ਚੱਲ, ਚਲੋ ਚਲੋ ਚਲੋ, ਸ਼ਾਬਾਸ਼। 6:30 ਵਾਲੇ ਬੰਦੇ ਸਾਡੇ ਚਲ ਗਏ ਆ ਤੇ ਹੁਣ ਆਹ ਬੰਦੇ ਰਹਿ ਗਏ ਸਾਡੇ। ਸਹੀ ਆ ਜੀ। ਤੇ ਸਕਦੇ ਤੁਸੀਂ, ਉਹ ਵੀ ਭਾਜੀ ਨਵਾਂ ਹੀ ਆਇਆ ਅੱਜ। ਸਹੀ ਆ ਜੀ। ਚਲੋ, ਚੱਲ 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 ਚੱਲ, ਸ਼ਾਬਾਸ਼ ਏਸੀ। ਚੱਲ ਚੱਲ, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਚਲੋ ਚਲੋ, ਚੱਲ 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 ਚੱਲ। 2 ਨੰਬਰ ਆ ਗਿਆ ਕੁੱਪਾ।
ਚੱਕਰ ਤੇਰੇ ਸਾਡੇ ਵੱਜ ਜਾਣੀ।
ਚੱਲ।
ਛੱਡਣਾ ਨਹੀਂ, ਭਾਵੇਂ ਇਹਦੇ ਕੜੱਲਾ ਪਵੇ, ਕੁਛ ਪਵੇ, ਲੱਕ ਨੀਵਾਂ ਕਰ।
ਫਿਰਨ ਲੱਗੇ ਨਹੀਂ ਕੜੱਲਾਂ ਪੈਂਦੀਆਂ। ਹੈਂ? ਫਿਰਨ ਲੱਗੇ ਨਹੀਂ ਕੜੱਲਾਂ ਪੈਂਦੀਆਂ ਸ਼ਾਮਾਂ ਨੂੰ। ਜਾਂਦੇ ਹੀ ਗੱਭਰੂ ਬੁੱਕਦੇ, ਦੇਖੋ ਤੁਸੀਂ। ਕਿਉਂ? ਚੱਲ ਵੀ ਬੁਗਲਿਆ, ਚੱਲ ਚੱਲ। ਜਾਂਦਾ ਕਿ ਨਹੀਂ ਭੱਜਦਾ? ਮਰੋੜੀ ਕਿ ਨਹੀਂ ਰੇਸ?
ਚਲੋ, ਚਲੋ, ਚਲੋ। ਚੇਂਜ ਕਰ ਲਾ।
ਚੱਲ ਚੱਲ ਗੁਰੀ, ਚੱਲ ਚੱਲ ਚੱਲ। Very good.
ਤੋਰ, ਤੋਰ, ਤੋਰ।
ਆ ਲੱਗੇ।
ਲੱਕ ਨੀਵਾਂ ਕਰ ਜੋ।
ਭੈਣ ਭਰਾ ਦੋਵੇਂ ਲੱਗੇ ਹੋਏ ਆ ਸੈੱਟ ਲਾਉਣ।
ਧੌਣ ਸਿੱਧੀ ਕਰ।
ਚੱਲ ਜੀ ਸ਼ਰਨਿਆ। ਸ਼ਰਨਾ ਡੱਗੋ ਰਮਾਣੇ ਵਾਲਾ, ਚੱਲ ਸ਼ਰਨੇ। ਚੱਲ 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 ਚੱਲ।